ਸਤਿ ਸ਼੍ਰੀ ਅਕਾਲ ਜੀ, APN ਲਾਈਵ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਗੱਲ ਕੀਤੀ ਜਾਊਗੀ ਲੁਧਿਆਣਾ ਸ਼ਹਿਰ ਦੀ। ਤੁਹਾਨੂੰ ਦੱਸ ਦਈਏ ਅਸੀਂ ਖੜੇ ਹਾਂ ਭਾਮੀਆਂ ਦੇ ਵਿੱਚ ਨਿਊ ਗ੍ਰੀਨ ਸਿਟੀ, ਜਿੱਥੇ ਕਿ ਇੱਕ ਟੈਂਕੀ ਨੂੰ ਜਿਹੜਾ ਕਿ ਢਾਹ ਦਿੱਤਾ ਗਿਆ ਵਾ, ਕਲੋਨੀ ਦੇ ਮਾਲਕ ਵੱਲੋਂ ਜਿਹੜਾ ਢਾਹ ਦਿੱਤਾ ਗਿਆ, ਲੇਕਿਨ ਜਿਹੜਾ ਕਲੋਨੀ ਦੇ ਜਿਹੜੇ ਹੋਰ ਜਿਹੜੇ ਲੋਕ ਰਹਿੰਦੇ ਨੇ ਉਹਨਾਂ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ। ਆਪਾਂ ਗੱਲਬਾਤ ਕਰਦੇ ਹਾਂ ਕਿ ਟੈਂਕੀ ਜਿਹੜੇ ਢਾਤੀ ਹੈ, ਕੀ ਗੱਲ ਕੀ ਗੱਲ ਹੋਈ ਹੈ। ਹਾਂਜੀ, ਨਮਸਕਾਰ ਜੀ।
ਹਾਂਜੀ, ਨਮਸਕਾਰ ਜੀ।
ਸਰ, ਕੀ ਮਾਮਲਾ ਹੈਗਾ ਜਿਹੜਾ ਟੈਂਕੀ ਢਾਈ ਹੈ ਅੱਜ ਇੱਥੇ?
ਮਾਮਲਾ ਇਹ ਹੈ ਸਰ, ਸਾਨੂੰ ਬਿਨਾਂ ਦੱਸੇ ਕਲੋਨੀ ਵਾਲਿਆਂ ਨੂੰ ਇਹ ਟਾਂ ਟੈਂਕੀ ਢਾਹ ਦਿੱਤੀ ਗਈ ਹੈ ਅਤੇ ਹੁਣ ਸਾਨੂੰ ਇਹ ਲੱਗਦਾ ਕਿ ਇਹਨਾਂ ਨੇ ਜਗ੍ਹਾ ਵੇਚ ਦੇਣੀ ਹੈ। ਪਹਿਲਾਂ ਵੀ ਇਹ ਇੱਕ ਇੱਕ ਦੋ ਪਾਰਕ ਹੋਰ ਸੀਗੇ ਇੱਥੇ ਕਲੋਨੀ ਦੇ ਵਿੱਚ, ਜਦੋਂ ਕਲੋਨੀ ਕੱਟੀ ਸੀਗੀ ਇੱਥੇ ਤਿੰਨ ਕੁ ਪਾਰਕ ਸੀਗੇ ਅਤੇ ਚਾਰ ਸੌ ਗਜ ਦੀ ਜਗ੍ਹਾ ਸੀਗੀ ਟੈਂਕੀ ਵਾਸਤੇ, ਜਿਹਦੇ ਚੋਂ ਲਗਭਗ ਦੋ ਢਾਈ ਸੌ ਗਜ ਵੇਚ ਚੁੱਕੇ ਨੇ ਅਤੇ ਹੁਣ ਇਹਨਾਂ ਦਾ ਇਰਾਦਾ ਇਹ ਵੀ ਹੈ ਕਿ ਇਹ ਆਪਣਾ ਟੈਂਕੀ ਢਾਹ ਕੇ ਇਹ ਵੀ ਜਗ੍ਹਾ ਵੇਚ ਦਿੱਤੀ ਜਾਵੇ।
ਤੇ ਜਿਹੜੇ ਇਹ ਟੈਂਕੀ ਦੇ ਵਿੱਚ ਪਾਣੀ ਦੀ ਸਪਲਾਈ ਹੈਗੀ ਸੀ?
ਹਾਂਜੀ, ਬਿਲਕੁਲ ਹੈਗੇ ਜੀ। ਅੱਧੇ ਘਰਾਂ ਨੂੰ ਅ, ਜਿਨ੍ਹਾਂ ਨੂੰ ਅ, ਜਿਨ੍ਹਾਂ ਦੇ ਘਰੇ ਸਮਰਸੀਬਲ ਨਹੀਂ ਲੱਗਿਆ, ਉਹ ਇੱਥੇ ਦਾ ਹੀ ਪਾਣੀ ਯੂਜ਼ ਕਰਦੇ ਸੀਗੇ।
ਜਿਹੜੇ ਕਲੋਨੀ ਦੇ ਮਾਲਕ ਨੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇੱਥੇ ਸਪਲਾਈ ਬੰਦ ਸੀਗੀ ਚਾਰ ਪੰਜ ਮਹੀਨਿਆਂ ਤੋਂ।
ਹਾਂਜੀ ਹਾਂਜੀ, ਹੁਣ ਤਾਂ ਜੀ ਉਹਨਾਂ ਨੇ ਆਪਣੀ ਸਫਾਈ ਵਾਸਤੇ ਬਹੁਤ ਕੁਝ ਕਹਿਣਾ ਹੈ, ਠੀਕ ਹੈ ਨਾ, ਬਟ ਇੱਥੇ ਹਾਲੇ ਵੀ ਉਹਨਾਂ ਦੀ ਜਿਹੜੀਆਂ ਬਾਹਰ ਦੁਕਾਨਾਂ ਨੇ ਉਹਨਾਂ ਨੂੰ ਇੱਥੋਂ ਹੀ ਸਪਲਾਈ ਜਾਂਦੀ ਸੀਗੀ।
ਅੱਛਾ ਜੀ, ਹਲੇ ਵੀ ਜਾਂਦੀ ਸੀਗੀ ਮਤਲਬ?
ਹਾਂਜੀ, ਉਹਨਾਂ ਨੂੰ ਉਹਨਾਂ ਹਾਂਜੀ ਹਾਂਜੀ, ਉਹਨਾਂ ਨੂੰ ਹੁਣ ਦਿੱਕਤ ਆ ਰਹੀ ਹੈ ਪਾਣੀ ਦੀ।
ਪਤਾ ਕੀ, ਹੁਣ ਗਰੀਬ ਮਾਤੜ ਪਰਿਵਾਰ ਨੇ ਯਾਰ, ਕਹਿੰਦਾ ਬੋਰ ਬੰਦ ਹੋਇਆ, ਜਿਹੜੇ ਹੁਣ ਬੋਰ ਕਰਾਉਣਗੇ ਉਹ ਕਿੱਥੋਂ ਕਰਾਉਣਗੇ?
ਹਾਂਜੀ, ਜਿਹੜੇ ਕਈ
ਪੈਂਤੀ ਚਾਲੀ ਹਜ਼ਾਰ ਲਾਣਗੇ, ਇੱਟਾਂ ਵੇਚ ਕੇ ਤਾਂ ਖਾ ਗਏ, ਦੋ ਸੌ ਗਜ ਪਹਿਲਾਂ ਵੇਚ ਕੇ ਖਾ ਗਏ। ਹੁਣ ਇੰਨੇ ਪਰਿਵਾਰ ਨੇ, ਠੀਕ ਆ, ਪੂਰੀ ਫੈਮਿਲੀ ਬਸੀ, ਹੁਣ ਪਾਣੀ ਪੀਂਦੀ ਸੀ, ਕਿੱਥੋਂ ਕਿੱਥੇ ਜਾਊਗੀ ਪਾਣੀ, ਕਿੱਥੋਂ ਲਿਆਊਗੀ? ਇਹ ਤਾਂ ਮਰ ਗਏ। ਚਾਲੀ ਪੰਤਾਲੀ ਪੰਜਾਹ ਹਜ਼ਾਰ ਕਿੱਥੋਂ ਲੈਣਗੇ? ਇਹਨਾਂ ਦਾ ਕੀ ਹੈ, ਦੋ ਸੌ ਗਜ ਪਹਿਲਾਂ ਵੇਚ ਕੇ ਖਾ ਗਏ, ਉਹ 'ਚ ਆ ਵੀ ਵੇਚ ਕੇ ਖਾ ਜਾਣਗੇ। ਇਹ ਤਾਂ ਭੁੱਖੜ ਬੰਦੇ ਆ, ਇਹਨਾਂ ਦਾ ਕੋਈ ਪਲਾਟ ਲੈਣ ਜੋਗੇ ਨਹੀਂ।
ਤਿੰਨ ਪਾਰਕਾਂ ਸੀਗੀਆਂ ਭਾਈ।
ਤਿੰਨ ਪਾਰਕ ਸੀ, ਕਿੱਥੇ ਗਏ ਪਾਰਕ ਹੁਣ? ਕੱਲ੍ਹ ਨੂੰ ਤਾਂ ਇਹਨਾਂ ਦੀ ਸ਼ਕਲ ਦੇ ਕੇ ਕੋਈ ਪਲਾਟ ਨਾ ਲਵੇ ਯਾਰ, ਇੱਦਾਂ ਇੱਦਾਂ ਦੀ ਕਲੋਨੀ 'ਚ ਪਲਾਟ ਨਹੀਂ ਲੈਣਾ ਚਾਹੀਦਾ ਬੰਦਿਆਂ ਨੂੰ। ਤੇ ਹੁਣ ਆਪ ਮੰਗ ਇਹੀ ਕਰਦੇ, ਜਿਸ ਤਰੀਕੇ ਟੰਕੀ ਤੋੜੀ ਆ ਉਸ ਤਰੀਕੇ ਬਣਾ ਕੇ ਦੇਣ।
ਕੀ ਮੰਗ ਕਰਦੇ ਹੋ ਤੁਸੀਂ ਫਿਰ?
ਹੁਣ ਇੰਨੇ ਬੰਦੇ ਨੇ, ਇੰਨੀ ਪਰ ਇੰਨੇ ਇੰਨੀ ਫੈਮਿਲੀ, ਇੰਨੀ ਪਰਿਵਾਰ ਨੇ, ਬੰਦਿਆਂ ਕੋਲ ਪੈਸੇ ਨਾ ਹੋਣ, ਉਹਦਾ ਪਾਣੀ ਗਏ ਮਰ ਗਏ। ਉਹ ਤਾਂ ਪੈਂਤੀ ਚਾਲੀ ਹਜ਼ਾਰ ਦਾ ਬੋਰ ਹੋ ਰਿਹਾ, ਸਰਕਾਰ ਕਹਿੰਦੀ ਬੋਰ ਨਹੀਂ ਕਰਾਉਣਾ, ਹੁਣ ਇਹ ਵਿਚਾਰੇ ਕਿੱਥੇ ਜਾਣਗੇ?
ਕਲੋਨੀ ਦੇ ਮਾਲਕ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਬੋਰ ਆ ਹਲੇ ਵੀ ਚਾਲੂ ਹੈ, ਮੈਂ ਪਾਣੀ ਦੀ ਸਪਲਾਈ ਦਿਆਂਗਾ।
ਭਾਜੀ ਗੱਲ ਕਵਾਂ, ਜਦ ਨਾ ਜੇ ਪਾਣੀ ਸਪਲਾਈ, ਜੇ ਬੋਰ ਚਾਲੂ ਆ, ਟੈਂਕੀ ਠੀਕ ਸੀ, ਤੋੜਿਆ ਕਾਹਦੇ ਲਈ? ਤੋੜਿਆ ਕਾਹਦੇ ਲਈ? ਉਹ ਤਾਂ ਹੁਣ ਬਚਣ ਲਈ ਕਹਿੰਦਾ ਪਾਣੀ ਨਹੀਂ ਆਉਂਦਾ ਸੀਗਾ। ਤੇ ਲੋਕੀ ਜਿਹੜੇ ਸਾਰੇ ਆ ਰਹਿ ਰਹੇ ਨੇ, ਕਿੱਥੋਂ ਰਹਿ ਰਹੇ ਨੇ?
ਆ ਡਿਊਟੀ ਕਰਦਾ ਸੀ।
ਆਹ ਦੇਖੋ ਡਿਊਟੀ ਕਰਦਾ, ਇਹਦਾ ਘਰ ਤੋੜਦਾ ਵਿਚਾਰਾ, ਉਹ ਪਿਆ ਸਾਰਾ ਸਮਾਨ।
ਹਾਂਜੀ, ਤੁਸੀਂ ਤੁਸੀਂ ਟੈਂਕੀ ਦੇ ਮਤਲਬ ਟੈਂਕੀ ਦੇ ਉੱਤੇ ਰਹਿੰਦੇ ਸੀਗੇ?
पहले मैं सर जी आपसे चोरी नहीं बोलूँगा, मैं एकदम जायज़ बात बोलूँगा।
ਇੱਧਰ ਆ।
ठीक है सर जी, मैं आपसे चोरी नहीं बोलूँगा।
ਪਾਣੀ
पानी मैं चलाता था, कभी कोई कॉलोनी का बंदा आ जाए उनसे मैं यही कहता था कि भाई हाँ चलो दस मिनट पंद्रह मिनट चला दूंगा, कुंडी पर चलती थी। सरदार जी गलत बोल रहा हूँ? हाँ।
ਮਸਲਾ ਇਹ ਹੈ, ਇਹ ਅਸੀਂ ਨਾ ਜਦੋਂ ਕਲੋਨੀ ਕੱਟੀ ਸੀ, ਟੈਂਕੀ ਬਣਾਈ ਸੀ, ਪੈਂਤੀ ਛੱਤੀ ਲੱਖ ਰੁਪਈਆ ਵੀ ਲਾਇਆ ਸੀ, ਲੇਕਿਨ ਇਹ ਟੈਂਕੀ ਕਿਸੇ ਵਜ੍ਹਾ ਨਾਲ ਸ਼ੁਰੂ ਤੋਂ ਹੀ ਚੱਲੀ ਉਹ ਨਹੀਂ ਹੈਗੀ। ਇਹਨੇ ਜੋ ਵਰਕਿੰਗ ਲਈ ਅਸੀਂ ਕਮੇ ਪੈਸੇ ਲਾਏ ਸੀ ਉਹ ਕਾਮਯਾਬ ਨਹੀਂ ਹੋਇਆ। ਟੈਂਕੀ ਅਸੀਂ ਪਾਣੀ ਸਪਲਾਈ ਸਿੱਧੀ ਟਿਊਬਵੈੱਲ ਤੋਂ ਦਿੰਦੇ ਸੀ, ਹੁਣ ਟੈਂਕੀ ਨਹੀਂ ਹੋਈ ਕਮਜ਼ੋਰ ਦਸ ਸਾਲ ਬਾਅਦ। ਜੇ ਟੈਂਕੀ ਕਿਤੇ ਹੋਰ ਡਿੱਗ ਜਾਂਦੀ ਡਿਮੋਲਿਸ਼ ਹੋ ਕੇ ਤਾਂ ਨੁਕਸਾਨ ਹੋਣਾ ਸੀ। ਅਸੀਂ ਤਰੀਕੇ ਨਾਲ ਆਪੇ ਕਢਾਤੀ ਇਹ ਪਾਣੀ ਦੀ।
ਭਾਈ, ਮਹੱਲਾ ਨਿਵਾਸੀਆਂ ਨੂੰ ਦੱਸਿਆ ਤੁਸੀਂ ਵੀ ਢਾਣ ਲੱਗੇ ਹੋ?
ਮੇ- ਮੇਰੀ ਗੱਲ ਸੁਣੋ ਜੀ, ਮੁਹੱਲਾ ਨਿਵਾਸੀਆਂ ਨੂੰ ਪਤਾ ਹੀ ਆ ਟਿਊ- ਟੈਂਕੀ ਤੋਂ ਪਾਣੀ ਨਹੀਂ ਸਪਲਾਈ ਅਜੇ ਤੱਕ ਆਈ ਉਹ ਨਹੀਂ।
ਨਹੀਂ, ਉਹਨਾਂ ਦਾ ਕਹਿਣਾ ਨਹੀਂ ਉਹਨਾਂ ਦਾ ਕਹਿਣਾ ਪਹਿਲਾਂ ਪਾਣੀ ਆਂਦਾ ਸੀਗਾ ਤੇ ਪੰਜ ਮਹੀਨੇ ਤੋਂ ਨਹੀਂ ਆ ਰਿਹਾ।
ਪਾਣੀ ਦਾ ਤਿੰਨ ਤਿੰਨ ਮਹੀਨੇ ਤਿੰਨ ਤਿੰਨ ਮਹੀਨੇ ਹੋ ਗਏ, ਚਾਰ ਮਹੀਨੇ ਟਿਊਬਵੈੱਲ ਵੀ ਖਰਾਬ ਹੋ ਗਿਆ। ਉਹ ਕਹਿੰਦੇ ਬੋਰ ਪੱਟਣਾ ਪਹਿਲਾਂ, ਟੈਂਕੀ ਢਹੂਗੀ ਤਾਂ ਦੁਬਾਰਾ ਬੋਰ ਪੱਟਿਆ ਜਾਊਗਾ। ਜੇ ਹੁਣ ਪਾਣੀ ਦੀ ਆਪਾਂ ਸਪਲਾਈ ਲੈਣੀ ਆ, ਮੇਰੀ ਗੱਲ ਸੁਣੋ, ਤੇ ਬੋਰ ਪੱਟ ਕੇ ਰਿਪੇਅਰ ਹੋਊਗਾ ਤਾਂ ਹੀ ਪਾਣੀ ਦੀ ਸਪਲਾਈ ਚੱਲੂਗੀ।
ਨਹੀਂ, ਉਹਨਾਂ ਵੱਲੋਂ ਹੁਣ ਵਿਰੋਧ ਕੀਤਾ ਜਾ ਰਿਹਾ ਵਾ।
ਵਿਰੋਧ ਮੇਰੀ ਗ- ਟੈਂਕੀ ਜਦੋਂ ਚੱਲੀ ਉਹ ਨਹੀਂ ਹੈਗੀ ਕਦੇ, ਜਾਂ ਤਾਂ ਉਹ ਗੱਲ ਦਾ ਰੌਲਾ ਤਾਂ ਹੋਵੇ ਨਾ, ਟੈਂਕੀ ਚੱਲਦੀ ਆਪਾਂ ਬੰਦ ਲਾ- ਬੰਦ ਕਰ ਦਈਏ ਟੈਂਕੀ ਦਾ।
ਨਹੀਂ, ਪਰ ਉਹਨਾਂ ਦਾ ਕਹਿਣਾ ਆਂਦਾ ਸੀ ਨਾ ਪਾਣੀ, ਉਹਨਾਂ ਦਾ ਕਹਿਣਾ ਤਾਂ ਇਹ ਆਂਦਾ ਸੀ ਪਹਿਲਾਂ ਪਾਣੀ।
ਟੈਂਕੀ ਕਾਮਯਾਬੀ ਪੰਜ ਮਹੀਨੇ ਹੋ ਗਏ ਪਾਣੀ ਨਹੀਂ ਆਇਆ, ਠੀਕ ਨਹੀਂ ਗੱਲ?
ਹਾਂਜੀ।
ਫੇਰ ਹੁਣ ਸਾਰੇ ਪਾਣੀ ਵਰਤਦੇ ਨੇ, ਪੈਸਾ ਦੇ ਕੇ ਕੋਈ ਰਾਜੀ ਨਹੀਂ ਹੈਗਾ। ਜੇ ਆਪਾਂ ਪੈਸੇ ਆਪਾਂ ਕਾਰਪੋਰੇਸ਼ਨ ਨੂੰ ਪੈਸੇ ਦਿੰਦੇ ਕਿ ਨਹੀਂ ਦਿੰਦੇ ਪਾਣੀ ਸੀਵਰੇਜ ਦੇ?
ਆਲੇ
ਇੱਥੇ ਪੈਸਾ ਦੇ ਕੇ ਕੋਈ ਰਾਜੀ ਨਹੀਂ ਆ ਕੇ। ਜਦੋਂ ਜਦੋਂ ਉਹਨੂੰ ਕਿਹਾ ਰਿਪੇਅਰ ਕਰਾਉਣੀ ਹੈ, ਸਾਰੇ ਭੱਜ ਗਏ। ਹੁਣ ਇਹ ਲਊਗੀ, ਉਹ ਤੋਂ ਬਾਅਦ ਰਿਪੇਅਰ ਕਰਾਵਾਂਗੇ। ਪਾਣੀ ਦੀ ਦੇਣ ਦੀ ਜ਼ਿੰਮੇਵਾਰੀ ਸਾਡੀ ਹੈ। ਇਹਨਾਂ ਨੂੰ ਮੈਂ ਕਿਹਾ ਲਿਖ ਕੇ ਲੈ ਲਓ ਜਾ ਸਾਡਾ ਤਾਂ ਕੋਈ ਤਾਂ ਵੀ ਹੋਵੇ।
ਫਿਰ ਵੀ ਤੁਸੀਂ ਕੋਈ ਪਰਮਿਸ਼ਨ ਤਾਂ ਲਿੱਤੀ ਹੋਣੀ ਹੈ ਕਿ ਬਿਨਾਂ
ਪਰਮਿਸ਼ਨ, ਮੇਰੀ ਗੱਲ ਸੁਣੋ, ਪਰ ਇਹ ਕਿਹੜਾ ਸਰਕਾਰੀ ਪਰਮਿਸ਼ਨ ਲੈਣ ਦਾ ਕਿਆ ਮਸਲਾ ਹੈਗਾ? ਸਾਡੀ ਪਰਸਨਲ ਹੈ ਇਹ। ਅਸੀਂ ਆਪ ਪ- ਸਹੂਲਤ ਦਿੱਤੀ ਸੀ, ਸਹੂਲਤ ਦੇਣ ਲਈ ਇਹਨੇ ਪੈਸੇ ਖਰਚੇ ਸੀ ਤਾਂ ਨਹੀਂ ਕਾਮਯਾਬ ਹੋਇਆ। ਹੁਣ ਦੱਸੋ ਕੀ ਕਰ ਸਕਦੇ ਆ?
ਫਿਰ ਵੀ ਸਹਿਮਤੀ ਤਾਂ ਜ਼ਰੂਰੀ ਸੀ ਨਾ ਜੀ, ਸਹਿਮਤੀ ਤਾਂ ਜ਼ਰੂਰੀ ਸੀ ਨਾ।
ਮੇ- ਸਹਿਮਤੀ ਦਾ ਨਹੀਂ, ਮੇਰੀ ਗੱਲ ਸੁਣੋ, ਸਹਿਮਤੀ ਦਾ ਹੋਵੇ ਚੱਲਦੇ ਕੰਮ ਨੂੰ ਆਪਾਂ ਰੋਕਿਆ ਹੋਵੇ ਜਾਂ ਕੰਮ ਹੀ ਨਹੀਂ ਗਜੀ ਚੀਜ਼ ਚੱਲਦੀ ਉਹ 'ਚ ਸਹਿਮਤੀ ਦਾ ਕਿਆ ਮਸਲਾ ਹੋਇਆ? ਅਸੀਂ ਦਵਾਂਗੇ ਪਾਣੀ ਇਹਨਾਂ ਨੂੰ, ਕੋਈ ਚੱਕਰ ਨਹੀਂ ਹੈ।
ਪਾਣੀ ਦਿਓਗੇ ਇਹਨਾਂ ਨੂੰ?
ਨਾ ਕਿਆ ਬਾਤ ਆ, ਮੈਂ ਤਾਂ ਦਵਾਂਗੇ, ਮੈਂ ਕਹਿ ਕੇ ਗਿਆ ਪਹਿਲਾਂ ਇਹਨਾਂ ਨੂੰ।
ਕੀ ਬੋਰ ਕਰਾ ਕੇ ਦਓਗੇ ਜਾਂ ਕਿੱਦਾਂ?
ਬੋਰ ਹੋਇਆ ਹੀ ਹੋਇਆ ਆਲਰੇਡੀ, ਬੋਰ ਥੋੜੀ ਅਸੀਂ ਚੱਕ ਬੰਦ ਕੀਤਾ।
ਅੱਛਾ, ਬੋਰ, ਅੱਛਾ ਜੀ,
ਬੋਰ ਨਹੀਂ ਨਾ ਸਪਲਾਈ ਲਾਈਨ ਬੰਦ ਕੀਤਾ ਨਾ ਬੋਰ ਬੰਦ ਕੀਤਾ।
ਠੀਕ ਹੈ ਜੀ,
ਕੱਲਾ ਯਾਰ ਸਫੇਦ ਹਾਥੀ ਖੜਾ ਸੀ, ਉਹ ਹਟਾਇਆ। ਕੱਲ੍ਹ ਉੱਤੇ ਡਿੱਗ ਜਾਂਦਾ, ਇੱਥੇ ਉੱਤੇ ਨਸ਼ੇੜੀ ਚੜ੍ਹਦੇ ਸੀ, ਉੱਪਰ ਜਾ ਕੇ ਬਹਿ ਜਾਂਦੇ, ਕੱਲ੍ਹ ਨੂੰ ਕੋਈ ਐਕਸੀਡੈਂਟ ਹੁੰਦਾ ਕੌਣ ਜ਼ਿੰਮੇਵਾਰ ਆ?
ਠੀਕ ਹੈ ਜੀ। ਤੁਸੀਂ ਹੁਣ ਮੰਨਦੇ ਹੋ ਕਿ ਤੁਸੀਂ ਇਹਨਾਂ ਨੂੰ ਪਾਣੀ ਦੀ ਜਿਹੜੀ ਸਪਲਾਈ ਕਰਕੇ ਦਿਓਗੇ, ਹਨਾ?
ਕਿਉਂ ਨਹੀਂ, ਮੈਂ ਤਾਂ ਪਹਿਲਾਂ ਹੀ ਕਿਹਾ ਯਾਰ, ਕਹਿ ਕੇ ਗਿਆ ਮੈਂ, ਕੋਈ ਚੱਕਰ ਨਹੀਂ ਹੈਗਾ, ਮਸਲਾ ਹੀ ਹੈ ਨਹੀਂ ਉਹ।
ਸੋ ਜਿਵੇਂ ਕਿ ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਜਿਹੜੀ ਮੁਹੱਲਾ ਨਿਵਾਸੀਆਂ ਨਾਲ, ਉਹਨਾਂ ਵੱਲੋਂ ਕਿਹਾ ਗਿਆ ਜਿਹੜੀ ਟੈਂਕੀ ਆ ਨਜਾਇਜ਼ ਹਟਾਈ ਗਈ ਆ, ਜਿਹੜੀ ਪਾਣੀ ਦੀ ਸਪਲਾਈ ਚੱਲਦੀ ਸੀਗੀ, ਲੇਕਿਨ ਜਿਹੜਾ ਕਿ ਸਾਨੂੰ ਬਿਨਾਂ ਦੱਸੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਔਰ ਬਿਨਾਂ ਗੱਲਬਾਤ ਕੀਤੇ ਟੈਂਕੀ ਨੂੰ ਜਿਹੜਾ ਢਾਹ ਦਿੱਤਾ ਗਿਆ। ਲੇਕਿਨ ਜਿਹੜੇ ਮਕਾਨ ਮਾਲਕ, ਜਿਹੜਾ ਜਿਹੜਾ ਕਲੋਨੀ ਦਾ ਮਾਲਕ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਇਹਦੇ ਪਾਣੀ ਦਾ ਜਿਹੜਾ ਜਿਹੜੀ ਇਹਦੀ ਸਪਲਾਈ ਨਹੀਂ ਸੀਗੀ, ਪੰਜ ਮਹੀਨਿਆਂ ਤੋਂ ਜਿਹੜੀ ਟੈਂਕੀ ਬੰਦ ਸੀ। ਲੇਕਿਨ ਆਪਾਂ ਉਸ ਤੋਂ ਬਾਅਦ ਅਸੀਂ ਗੱਲਬਾਤ ਕੀਤੀ, ਜਿਹੜਾ ਟੈਂਕੀ ਨੂੰ ਜਿਹੜਾ ਜਿਹੜਾ ਟੈਂਕੀ ਦੇ ਵਿੱਚ ਜਿਹੜਾ ਜਿਹੜਾ ਟਿਊਬਵੈੱਲ ਚਲਾਉਣ ਵਾਲਾ ਜਿਹੜਾ ਬੰਦਾ ਹੈਗਾ, ਉਹਦੇ ਨਾਲ ਆਪਾਂ ਗੱਲਬਾਤ ਕੀਤੀ। ਉਹ ਕਹਿੰਦਾ ਵੀ ਅਸੀਂ ਡੇਲੀ ਜਿਹੜਾ ਕਿ ਮੈਂ ਪਾਣੀ ਸਪਲਾਈ ਦਿੰਦਾ ਸੀਗਾ ਕਲੋਨੀ ਵਾਲਿਆਂ ਨੂੰ, ਲੇਕਿਨ ਜਿਹੜਾ ਕਲੋਨੀ ਵਾਲਿਆਂ ਨੂੰ, ਮੁਹੱਲਾ ਨਿਵਾਸੀਆਂ ਨੂੰ ਬਿਨਾਂ ਦੱਸੇ ਅ, ਇਸ ਟੈਂਕੀ ਨੂੰ ਢਾਹ ਦਿੱਤਾ ਗਿਆ। ਸੋ ਦੇਖਦੇ ਹਾਂ ਕੀ ਕਾਰਵਾਈ ਕੀਤੀ ਜਾਂਦੀ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਅ, ਥਾਣਾ ਇੰਚਾਰਜ ਨਾਲ ਕੀ ਕੀ ਮਾਮਲਾ ਇਹ ਜਿਹੜਾ, ਕੀ ਇਹਦੀ ਕਾਰਵਾਈ ਕੀਤੀ ਜਾਊਗੀ।